ਗੁਰਦਾਸਪੁਰ ਤੋਂ। ਸੋ ਅੱਜ ਦੀ ਜਿਹੜੀ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਆਸਟ੍ਰੇਲੀਆ ਸਟੱਡੀ ਵੀਜ਼ਾ ਬਾਰੇ ਕਰਨ ਜਾ ਰਹੇ ਹਾਂ। ਆਸਟ੍ਰੇਲੀਆ ਦਾ ਵੀਜ਼ਾ ਸਕਸੈਸ ਰੇਟ ਅੱਜ ਦੀ ਡੇਟ 'ਚ ਬਹੁਤ ਅੱਛਾ ਆ, ਬਹੁਤ ਵਧੀਆ ਰਿਜ਼ਲਟ ਆ ਰਹੇ ਆ। ਜਿਹੜੇ ਵੀ ਬੱਚਿਆਂ ਨੇ ਪਲੱਸ 2 2024 ਜਾਂ 25 ਦੇ ਵਿੱਚ ਕੀਤੀ ਹੋਈ ਆ, ਉਹਨਾਂ ਦਾ ਆਸਟ੍ਰੇਲੀਆ ਨੂੰ ਲੈ ਕੇ ਕੋਈ ਵੀ ਇਨਕੁਆਇਰੀ ਆ, ਚਾਹੇ ਉਹ ਸਟੱਡੀ ਵੀਜ਼ੇ ਨੂੰ ਲੈ ਕੇ ਆ, ਚਾਹੇ ਉਹ ਕੋਰਸ ਨੂੰ ਲੈ ਕੇ ਆ, ਚਾਹੇ ਯੂਨੀਵਰਸਿਟੀ ਨੂੰ ਲੈ ਕੇ ਆ, ਉਹ ਕੋਈ ਵੀ ਕੁਐਸਚਨਸ ਹੈ ਉਹਨਾਂ ਦਾ, ਕੋਈ ਵੀ ਇਨਕੁਆਇਰੀ ਆ, ਉਹ ਆ ਕੇ ਸਾਨੂੰ ਮਿਲ ਸਕਦੇ ਆ, ਸਾਡੇ ਨਾਲ ਉਹ ਡਿਸਕਸ ਕਰ ਸਕਦੇ ਆ। ਸੈਵਨ ਸੀਜ਼ ਇਮੀਗ੍ਰੇਸ਼ਨ ਪਿਛਲੇ 10 ਸਾਲ ਤੋਂ ਇਸ ਫੀਲਡ ਦੇ ਵਿੱਚ ਕੰਮ ਕਰ ਰਹੀ ਹੈ ਔਰ ਸਾਡਾ ਇਹ ਭਰੋਸਾ ਅੱਜ ਤੱਕ ਕਾਇਮ ਹੈ ਬੱਚਿਆਂ ਦੇ ਨਾਲ। ਅਸੀਂ ਆਸਟ੍ਰੇਲੀਆ ਦਾ ਪੈਕੇਜ ਕਰਦੇ ਹਾਂ। ਪਹਿਲਾਂ ਕੋਈ ਵੀ ਬੱਚੇ ਕੋਲੋਂ ਪੈਸਾ ਨਹੀਂ ਲਿਆ ਜਾਂਦਾ, ਨਾ ਹੀ ਟਿਊਸ਼ਨ ਫੀਸ ਲਈ ਜਾਂਦੀ ਹੈ, ਨਾ ਹੀ ਫੰਡਾਂ ਦੇ ਨਾਮ ਤੇ ਕੋਈ ਪੈਸਾ ਤੇ ਨਾ ਹੀ ਜੀਟੀ ਦੇ ਨਾਂ ਤੇ ਕੋਈ ਪੈਸਾ ਲਿਆ ਜਾਂਦਾ। ਪੈਸੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ ਚ ਲਏ ਜਾਂਦੇ ਆ। ਸਾਡੇ ਬਹੁਤ ਸਾਰੇ ਸਟੂਡੈਂਟ ਆ ਜਿਨ੍ਹਾਂ ਦੇ ਆਲਮੋਸਟ ਸਾਡੇ ਰੋਜ਼ ਵੀਜ਼ੇ ਆ ਰਹੇ ਆ। ਤੁਸੀਂ ਪਹਿਲਾਂ ਲੱਗੇ ਵੀਜ਼ੇ ਸਾਡੇ ਸੋਸ਼ਲ ਮੀਡੀਆ ਦੇ ਜਾਂ ਸਾਡੇ ਫੇਸਬੁੱਕ, ਇੰਸਟਾਗ੍ਰਾਮ ਤੇ ਜਾ ਕੇ ਦੇਖ ਸਕਦੇ ਹੋ। ਔਰ ਕੋਈ ਵੀ ਬੱਚੇ ਦੀ ਕਿਸੇ ਵੀ ਕੋਰਸ ਨੂੰ ਲੈ ਕੇ ਸਪੈਸੀਫਿਕ, ਜਿੱਦਾਂ ਬਹੁਤ ਸਾਰੇ ਪਲੱਸ 2 ਮੈਡੀਕਲ ਦੇ ਸਟੂਡੈਂਟਸ ਨਰਸਿੰਗ ਲਈ ਜਾਣਾ ਚਾਹੁੰਦੇ ਆ, ਨਰਸਿੰਗ ਲਈ ਕੀ ਰਿਕੁਆਇਰਮੈਂਟ ਹੈਗੀ ਆ, ਕਿੰਨੇ ਪਰਸੈਂਟ ਮਾਰਕਸ ਚਾਹੀਦੇ ਹੈਗੇ ਆ, ਆਇਲਸ ਜਾਂ ਪੀਟੀਈ ਐਗਜ਼ਾਮ ਚੋਂ ਕਿੰਨੇ ਸਕੋਰ ਚਾਹੀਦੇ ਆ, ਇਹ ਸਾਰੇ ਕੁਐਸਚਨਸ ਦੇ ਆਨਸਰ ਆਪਾਂ ਫ੍ਰੀ ਆਫ ਕਾਸਟ ਦਵਾਂਗੇ। ਤੁਸੀਂ ਫ੍ਰੀ ਕਾਉਂਸਲਿੰਗ ਲੈ ਸਕਦੇ ਹੋ ਸਾਡੇ ਕੋਲ ਆ ਕੇ ਔਰ ਆਪਣੇ ਸਾਰੇ ਕੁਐਸਚਨਸ ਦੇ ਆਨਸਰ ਲੈਣ ਤੋਂ ਬਾਅਦ 'ਚ ਹੀ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਜਿਹੜੇ ਬੱਚੇ ਇੰਜੀਨੀਅਰਿੰਗ ਕਰਨਾ ਚਾਹੁੰਦੇ ਆ, ਨਰਸਿੰਗ ਕਰਨਾ ਚਾਹੁੰਦੇ ਆ ਜਾਂ ਕਿਸੇ ਵੀ ਫੀਲਡ ਦਾ ਕੋਈ ਵੀ ਸਪੈਸੀਫਿਕ ਕੋਰਸ ਲੈਣਾ ਚਾਹੁੰਦੇ ਆ, ਸੈਵਨ ਸੀਜ਼ ਉਹਨਾਂ ਸਾਰੇ ਕੋਰਸਸ ਬਾਰੇ ਬੜਾ ਡੀਪਲੀ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇਵੇਗੀ। ਕਿਹੜੇ ਗ੍ਰੀਨ ਲਿਸਟ ਦੇ ਕੋਰਸਸ ਹੈ ਜਿਨ੍ਹਾਂ ਤੋਂ ਬਾਅਦ ਆਸਟ੍ਰੇਲੀਆ ਦੇ ਵਿੱਚ ਬਹੁਤ ਆਸਾਨੀ ਨਾਲ ਪੀਆਰ ਮਿਲੇਗੀ। ਸੋ ਇਸ ਸਾਰੇ ਸਵਾਲਾਂ ਦਾ ਜਵਾਬ ਆਪਾਂ ਤੁਹਾਨੂੰ ਦਵਾਂਗੇ ਔਰ ਤੁਹਾਡੀ ਸੈਟੀਸਫੈਕਸ਼ਨ ਤੋਂ ਬਾਅਦ ਹੀ ਤੁਸੀਂ ਸਾਡੇ ਤੋਂ ਆਪਣਾ ਵੀਜ਼ਾ ਅਪਲਾਈ ਕਰਵਾ ਸਕਦੇ ਹੋ। ਔਰ
ਰੀਸੈਂਟਲੀ ਕੋਈ ਵੀਜ਼ਾ ਜਿਹੜਾ ਆਇਆ ਹੋਇਆ, ਉਹਦੇ ਬਾਰੇ ਦੱਸ।
ਸਰ, ਸਾਡੇ ਕਾਫੀ ਬੱਚਿਆਂ ਦੇ, ਆਲਮੋਸਟ ਸਾਡੇ ਲਾਸਟ ਵੀਕ ਪੰਜ ਬੱਚਿਆਂ ਦੇ ਵੀਜ਼ੇ ਅਪਰੂਵ ਹੋਏ ਆ। ਸੋ ਉਹਨਾਂ ਦੇ ਤੁਸੀਂ ਰਿਵਿਊ ਦੇਖ ਸਕਦੇ ਹੋ, ਮੈਂ ਤੁਹਾਨੂੰ ਉਹਨਾਂ ਦੇ ਰਿਵਿਊ ਦੇ ਦੇਣਾ ਵਾ। ਸੋ ਕਾਫੀ ਬੱਚਿਆਂ ਦੇ ਲਗਾਤਾਰ ਰਿਜ਼ਲਟ ਪੋਜ਼ਿਟਿਵ ਆ ਰਹੇ ਆ। ਮੈਂ ਇਹ ਗੱਲ ਅੱਜ ਕਹਿ ਸਕਦਾ ਕਿ ਅੱਜ ਦੀ ਡੇਟ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਅਗਰ ਬੱਚਾ ਕੋਈ ਯੂਨੀਵਰਸਿਟੀ ਕਾਲਜ ਦੇ ਵਿੱਚ ਡਿਗਰੀ ਪ੍ਰੋਗਰਾਮ 'ਚ ਅਪਲਾਈ ਕਰ ਰਿਹਾ ਤੇ ਉਹਦਾ ਆਲਮੋਸਟ 100% ਵੀਜ਼ਾ ਆ ਰਿਹਾ ਵਾ। ਸੋ ਬੱਚੇ ਆਪਣਾ ਟਾਈਮ ਵੇਸਟ ਨਾ ਕਰਨ ਜਾਂ ਕਿਸੇ ਗਲਤ ਗਾਈਡੈਂਸ 'ਚ ਨਾ ਫਸਣ। ਜੇ ਉਹ ਆਸਟ੍ਰੇਲੀਆ ਜਾਣਾ ਚਾਹੁੰਦੇ ਆ ਤਾਂ ਇਮੀਡੀਏਟਲੀ ਆ ਕੇ ਸਾਨੂੰ ਮਿਲ ਸਕਦੇ ਆ।
ਸਰ, ਜਿਵੇਂ ਚੰਡੀਗੜ੍ਹ ਦੇ ਵਿੱਚ ਤੁਹਾਡਾ ਆਫਿਸ ਕਿੱਥੇ ਹੈਗਾ, ਉਹਦੇ ਬਾਰੇ ਥੋੜ੍ਹਾ ਜਿਹਾ।
ਚੰਡੀਗੜ੍ਹ ਸਰ 35D ਦੇ ਵਿੱਚ ਆਪਣਾ ਆਫਿਸ ਹੈਗਾ ਵਾ। ਗੁਰਦਾਸਪੁਰ ਜਿਹੜਾ ਉਹ ਕਾਹਨੂੰਵਾਨ ਰੋਡ ਨੀਅਰ ਵਾਲਾ ਇੰਡਸਟਰੀ ਆ ਔਰ ਇੱਕ ਹੋਰ ਬ੍ਰਾਂਚ ਸਾਡੀ ਬਹੁਤ ਜਲਦ ਓਪਨ ਹੋਣ ਜਾ ਰਹੀ ਹੈ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਬਹੁਤ ਜਲਦੀ ਇਨਫੋਰਮੇਸ਼ਨ ਦਵਾਂਗੇ।
My name is Arshpreet Singh. ਮੈਂ ਆਪਣੀ ਪਲੱਸ 2 2024 ਚ ਪਾਸ ਆਊਟ ਕੀਤੀ ਐਂਡ ਉਸ ਤੋਂ ਬਾਅਦ ਮੈਂ ਆਪਣੀ ਫਾਈਲ ਸੈਵਨ ਸੀਜ਼ ਇਮੀਗ੍ਰੇਸ਼ਨ ਤੋਂ ਲਗਵਾਈ, ਜਿਨ੍ਹਾਂ ਨੇ ਮੇਰਾ ਵੀਜ਼ਾ ਵਿਦਇਨ 15 ਡੇਜ਼ ਵਿੱਚ ਲਿਆਤਾ ਐਂਡ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈਣੇ ਤੇ ਪਹਿਲਾਂ ਕੋਈ ਵੀ ਪੈਸਾ ਨਹੀਂ ਲਿਆ। Thank you, Kuldeep sir, for visa.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਅਰਮਾਨਦੀਪ ਕੌਰ ਹੈ। ਮੈਂ ਆਪਣੀ 12th standard medical stream ਦੇ ਵਿੱਚ ਈਅਰ 2024 ਚ ਕੰਪਲੀਟ ਕੀਤੀ ਸੀਗੀ, ਜਿਹਦੇ ਵਿੱਚ ਮੇਰੇ 90.8 ਮਾਰਕਸ ਸੀਗੇ। ਆਫਟਰ that ਮੇਰਾ ਡ੍ਰੀਮ ਸੀਗਾ ਕਿ ਮੈਂ ਅਬਰੋਡ ਜਾ ਕੇ ਆਪਣੀ ਫਰਦਰ ਸਟੱਡੀ ਕੰਪਲੀਟ ਕਰਾਂ, ਜਿਸ ਕਰਕੇ ਮੈਂ ਆਸਟ੍ਰੇਲੀਆ ਨੂੰ ਚੂਜ਼ ਕੀਤਾ। ਐਂਡ ਇਹਦੇ ਲਈ ਮੈਂ ਸੈਵਨ ਸੀਜ਼ ਇਮੀਗ੍ਰੇਸ਼ਨ ਗੁਰਦਾਸਪੁਰ ਵਿੱਚ ਵਿਜ਼ਿਟ ਕੀਤਾ, ਜਿੱਥੇ ਕਿ ਸਾਰੇ ਸਟਾਫ ਬਹੁਤ ਸਪੋਰਟਿਵ ਹੈ ਐਂਡ ਉਹਨਾਂ ਨੇ ਮੈਨੂੰ ਬਹੁਤ ਗਾਈਡੈਂਸ ਵੀ ਦਿੱਤੀ ਯੂਨੀਵਰਸਿਟੀ ਦੇ ਰਿਗਾਰਡਿੰਗ, ਕੋਰਸ ਦੇ regarding, and along with that ਉਹਨਾਂ ਨੇ ਮੈਨੂੰ ਇੰਟਰਵਿਊ ਦੇ ਲਈ ਵੀ ਪ੍ਰਿਪੇਅਰ ਕੀਤਾ। ਐਂਡ ਜੇ ਮੈਂ ਆਪਣੇ ਪੇਰੈਂਟਸ ਦੀ ਗੱਲ ਕਰਾਂ, ਮੇਰੇ ਫਾਦਰ ਐਗਰੀਕਲਚਰਿਸਟ ਨੇ ਐਂਡ ਮੇਰੀ mother house
Hello, I am Manmeet Kaur and today I received my Australia visa from Seven Seas. Within week ਮੈਂ ਆਪਣਾ ਵੀਜ਼ਾ ਰਿਸੀਵ ਕੀਤਾ ਹੈ and specially thanks to Kuldeep sir, ਜਿਨ੍ਹਾਂ ਨੇ ਮੇਰਾ ਵੀਜ਼ਾ ਰਿਸੀਵ ਕਰਨ 'ਚ ਮੇਰੀ ਬਹੁਤ ਹੈਲਪ ਕੀਤੀ। ਐਂਡ ਮੈਂ ਕੋਈ ਵੀ ਆਪਣੀ ਫੀਸ, ਨਾ ਟਿਊਸ਼ਨ ਫੀਸ ਨਾ ਇੰਸ਼ੋਰੈਂਸ ਵੀਜ਼ਾ ਤੋਂ ਪਹਿਲਾਂ ਪੇ ਕੀਤੀ, ਸਭ ਆਫਟਰ ਵੀਜ਼ਾ ਹੀ ਪੇ ਕਰਨੀ ਹੈ। ਸੋ ਮੈਂ ਸਾਰਿਆਂ ਨੂੰ ਇਹੋ ਕਹੂੰਗੀ ਕਿ ਸੈਵਨ ਸੀਜ਼ ਜ਼ਰੂਰ ਵਿਜ਼ਿਟ ਕਰਨ। Thank you so much.
ਮੇਰਾ ਨਾਮ ਸੰਚਿਤ ਹੈ ਅਤੇ ਮੈਂ ਸੈਵਨ ਸੀ ਇਮੀਗ੍ਰੇਸ਼ਨ ਤੋਂ ਆਪਣਾ ਆਸਟ੍ਰੇਲੀਆ ਦਾ ਵੀਜ਼ਾ ਅਪਲਾਈ ਕੀਤਾ। ਮੇਰਾ ਵੀਜ਼ਾ 2-3 ਡੇਜ਼ ਵਿੱਚ ਮੈਨੂੰ ਮਿਲਿਆ ਅਤੇ ਮੇਰਾ 1 ਈਅਰ ਦਾ ਗੈਪ ਸੀਗਾ। ਮੈਂ ਆਪਣੀ 12th 2024 ਵਿੱਚ ਪਾਸ ਆਊਟ ਕੀਤੀ ਅਤੇ ਇੱਥੇ ਦਾ ਸਟਾਫ ਬਹੁਤ ਹੀ ਹਾਰਡ ਵਰਕਿੰਗ ਹੈ ਅਤੇ ਕੋਆਪਰੇਟਿਵ ਅਤੇ ਮੈਂ ਸਾਰੀ ਫੀਸ ਵੀਜ਼ਾ ਲੱਗਣ ਤੋਂ ਬਾਅਦ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਦੀਪ ਸਿੰਘ ਖਹਿਰਾ from Seven Seas Immigration and Education Services Gurdaspur ਤੋਂ। ਸੋ ਅੱਜ ਦੀ ਜਿਹੜੀ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਆਸਟ੍ਰੇਲੀਆ ਸਟੱਡੀ ਵੀਜ਼ਾ ਬਾਰੇ ਕਰਨ ਜਾ ਰਹੇ ਹਾਂ। ਆਸਟ੍ਰੇਲੀਆ ਦਾ ਵੀਜ਼ਾ।